Punjab ਹੋਮ ਗਾਰਡ ਮੁਲਾਜ਼ਮ ਸਮੇਤ ਕੰਪਨੀ ਕਮਾਂਡਰ ਲੈਵਲ ਤੱਕ ਦੇ ਅਧਿਕਾਰੀ ਰੋਪੜ ਨੇੜੇ ਸੋਲਖੀਆਂ ਟੋਲ ਪਲਾਜ਼ਾ ਤੇ ਤੇਰਾਂ ਦਸੰਬਰ ਨੂੰ ਧਰਨਾ ਦੇਣ ਜਾ ਰਹੇ ਨੇ, ਜਿਸ ਨੂੰ ਲੈ ਕੇ ਲੁਧਿਆਣਾ ਦੇ ਥਾਣਾ ਦੁਗਰੀ ਚ ਤੈਨਾਤ ਹੋਮਗਾਰਡ ਦੇ ਇੰਸਪੈਕਟਰ ਬਲਵਿੰਦਰ ਸਿੰਘ ਪਰਮਾਰ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਕਿਹਾ ਕਿ ਮੌਜੂਦਾ ਦੀ ਸਰਕਾਰ ਵੱਲੋਂ ਮੁਲਾਜ਼ਮਾਂ ਨਾਲ ਕੀਤੀਆਂ ਜਾ ਰਹੀਆਂ ਧੱਕੇਸ਼ਾਹੀਆਂ ਅਤੇ ਮੁਲਾਜ਼ਮਾਂ ਨੂੰ ਬਣਦਾ ਹੱਕ ਨਾ ਦਿੱਤੇ ਜਾਣ ਦੇ ਰੋਸ ਵਜੋਂ ਇਹ ਧਰਨਾ ਲਗਾਇਆ ਜਾਵੇਗਾ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਇਹ ਸਾਡਾ ਧਰਨਾ ਜੀ ਤੇਰਾਂ ਤਰੀਕ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸੋਲਖੀਆਂ ਟੋਲ ਟੈਕਸ ਹੈ, ਉਹਦੇ 'ਤੇ ਧਰਨਾ ਹੋ ਰਿਹਾ। ਆਲ Punjab ਦੀ ਜਥੇਬੰਦੀ ਵੱਲੋਂ ਹੋ ਰਿਹਾ। ਸਾਡੇ ਪ੍ਰਧਾਨ ਨੇ ਸਰਦਾਰ ਕਮਲਜੀਤ ਸਿੰਘ ਸੂ- ਸੂਬਾ ਪ੍ਰਧਾਨ, ਕੌਮੀ ਪ੍ਰਧਾਨ ਨੇ ਮਨੋਜ ਕਪਲਾ ਜੀ, ਉਹਨਾਂ ਵੱਲੋਂ ਇਹ ਕਾਲ ਹੈ। ਆਲ Punjab ਵੱਲੋਂ, Punjab ਹੋਮ ਗਾਰਡਸ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ। ਦੇਖੋ, ਜੇ ਪੁਲਿਸ ਦੇ ਨਾਲ ਅਸੀਂ ਡਿਊਟੀ ਨਿਭਾਉਂਦੇ ਤਾਂ ਸਾਨੂੰ ਪੁਲਿਸ ਦੇ ਨਾਲ ਬਰਾਬਰ ਦੇ ਰਾਈਟ ਵੀ ਚਾਹੀਦੇ ਆ, ਪਰ ਉਹ ਰਾਈਟ ਸਰਕਾਰ ਨਹੀਂ ਦੇ ਰਹੀ। ਅੱਜ ਦੀ ਡੇਟ 'ਚ Punjab ਹੋਮਗਾਰਡ ਦਾ ਮੁਲਾਜ਼ਮ ਜਿਹੜਾ ਆ, ਸੁਪਰੀਮ ਕੋਰਟ ਤੋਂ ਜਦੋਂ ਅਸੀਂ ਦੋ ਹਜ਼ਾਰ ਪੰਦਰਾਂ 'ਚ ਕੇਸ ਜਿੱਤਿਆ, ਮਈ ਦੋ ਹਜ਼ਾਰ ਪੰਦਰਾਂ 'ਚ, ਤੇ ਇਹਨਾਂ ਨੇ ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀ ਵੀ ਇਹਨਾਂ ਨੂੰ ਸਿਪਾਹੀ ਦੇ ਬਰਾਬਰ ਦਾ ਸਕੇਲ ਦਿੱਤਾ ਜਾਵੇ, ਜਦ ਕਿ ਅੱਜ ਵੀ ਸਿਰਫ ਚੌਂਤੀ ਹਜ਼ਾਰ, ਤੇਤੀ ਚੌਂਤੀ ਹਜ਼ਾਰ ਤਨਖਾਹ ਦਿੱਤੀ ਜਾਂਦੀ ਮਹੀਨੇ ਦੀ, ਤੇ ਜਦ ਕਿ ਸਿਪਾਹੀ ਬਵੰਜਾ ਤਰਵੰਜਾ ਹਜ਼ਾਰ ਰਹਿ ਰਿਹਾ। ਨਾ ਤਾਂ ਇਹ ਮੁਲਾਜ਼ਮ ਨੂੰ ਕੋਈ ਵੀ ਹਾਊਸ ਰੈਂਟ ਦੇ ਰਹੇ ਆ, ਨਾ ਬੱਸ ਕਿਰਾਇਆ ਫ੍ਰੀ ਦੇ ਰਹੇ ਆ, ਨਾ ਕੋਈ ਡੀ ਏ ਦੇ ਰਹੇ ਆ। ਸੁਪਰੀਮ ਕੋਰਟ ਦੇ ਹੁਕਮਾਂ ਦੇ ਬ- ਬਾਵਜੂਦ ਵੀ ਨਹੀਂ ਦੇ ਰਹੇ। ਤੁਸੀਂ ਦੇਖ ਲਓ ਵੀ ਅੱਠ ਸਾਲ ਹੋ ਗਏ ਆ, ਮੁਲਾਜ਼ਮ ਉੱਥੇ ਦਾ ਉੱਥੇ ਖੜ੍ਹਾ। ਕੀ ਤੁਹਾਨੂੰ ਲੱਗਦਾ ਨਹੀਂ ਵੀ ਮਹਿੰਗਾਈ ਵਧੀ ਹੋਊਗੀ? ਮਹਿੰਗਾਈ ਦੇਖੋ ਦੋ ਹਜ਼ਾਰ ਪੰਦਰਾਂ ਤੋਂ ਅੱਜ ਕਿੱਥੇ ਆ ਗਈ। ਠੀਕ ਹੈ, ਇੱਕ ਮੁਲਾਜ਼ਮ ਜਿਹੜਾ ਉੱਨੀ ਵੀਹ ਸਾਲ ਦਾ ਭਰਤੀ ਹੁੰਦਾ, ਤੇਤੀ ਚੌਂਤੀ ਪੈਂਤੀ ਸਾਲ ਜਾਂ ਚਾਲੀ ਸਾਲ ਨੌਕਰੀ ਕਰਕੇ ਆਪਣੇ ਘਰ ਨੂੰ ਜਾਂਦਾ, ਕੀ ਉਹਨੂੰ ਸਰਕਾਰ ਤੋਂ ਕੋਈ ਆਸ ਨਹੀਂ ਵੀ ਮੈਂ ਆਪਣੀ ਸਾਰੀ ਜ਼ਿੰਦਗੀ ਇੱਕ ਡਿਪਾਰਟਮੈਂਟ ਦੀ ਸੇਵਾ ਚ ਲਾਈ ਆ, ਦੇਸ਼ ਦੀ ਸੇਵਾ ਚ ਲਾਈ ਆ, ਮੈਨੂੰ ਕੋਈ ਘਰ ਜਾਂਦੇ ਨੂੰ ਕੋਈ ਪੈਨਸ਼ਨ ਹੋਵੇ? ਸਰਕਾਰੀ ਦੂਜੇ ਸਰਕਾਰੀ ਮਹਿਕਮੇ ਦੇ ਮੁਲਾਜ਼ਮ ਜਿਵੇਂ ਟੀਚਰ ਆ, ਬਿਜਲੀ ਬੋਰਡ ਆ, ਡਾਕਟਰ ਆ ਜਾਂ Punjab ਪੁਲਿਸ ਦੇ ਮੁਲਾਜ਼ਮ ਨੇ, ਉਹ ਜਦੋਂ ਪੈਨਸ਼ਨ ਜਾਂਦੇ ਨੇ, ਉਹਨਾਂ ਦੇ ਘਰੇ ਤੁਸੀਂ ਦੇਖੋ ਕਿਤੇ, ਤੁਸੀਂ ਖੁਦ ਵੀ ਮੀਡੀਆ 'ਚ ਹੈਗੇ ਹੋ, ਤੁਸੀਂ ਦੇਖੋ ਵੀ ਵਿਆਹ ਵਰਗਾ ਮਾਹੌਲ ਹੁੰਦਾ, ਬਾ ਢੋਲ ਫੁੱਲਾਂ ਦੇ ਹਾਰ ਪਾ ਕੇ ਗੱਡੀਆਂ 'ਚ ਵਿਆਹ ਵਾਂਗੂ ਲਿਆਂਦੇ, ਪਾਰਟੀਆਂ ਹੁੰਦੀਆਂ। ਲੇਕਿਨ ਜਦੋਂ Punjab ਹੋਮਗਾਰਡ ਦਾ ਮੁਲਾਜ਼ਮ ਰਿਟਾਇਰਮੈਂਟ ਹੁੰਦਾ, ਉਹਨੂੰ ਇੱਕ ਇੰਨਾ ਕੁ ਅਫਸੋਸ ਹੁੰਦਾ, ਉਹ ਉੱਪਰ ਅਸਮਾਨ ਵੱਲ ਨੂੰ ਦੇਖਦਾ ਵੀ ਰੱਬਾ, ਇਹ ਕਹਿਰ ਮੇਰੇ 'ਤੇ ਕਿੱਥੋਂ ਢਾਹ ਤਾ। ਮੈਂ ਚਾਲੀ ਸਾਲ ਨੌਕਰੀ ਕਰਕੇ, ਪੈਂਤੀ ਸਾਲ ਨੌਕਰੀ ਕਰਕੇ ਅੱਜ ਘਰ ਨੂੰ ਚੱਲਿਆ ਅਤੇ ਅੱਜ ਤੋਂ ਬਾਅਦ ਤਾਂ ਮੇਰੀ ਤਨਖਾਹ ਵੀ ਨਹੀਂ ਪੈਣੀ, ਸਰਕਾਰ ਵੱਲੋਂ ਕੁਛ ਮਿਲਣਾ ਨਹੀਂ, ਅਤੇ ਮੈਂ ਆਪਣਾ ਪਰਿਵਾਰ ਕਿਵੇਂ ਚਲਾਊਂਗਾ? ਕੀ ਇਹ ਸਰਕਾਰ ਨੂੰ ਸੋਚਣਾ ਨਹੀਂ ਚਾਹੀਦਾ?
ਜੀ, ਕੋਈ ਗੱਲਬਾਤ ਹੋਈ ਹੈ ਮੁੱਖ ਮੰਤਰੀ ਦੇ ਨਾਲ?
ਇਹਨਾਂ ਨਾਲ ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ। ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਸਾਢੇ ਪੰਜ ਤੋਂ ਪੌਣੇ ਛੇ ਸਾਲ ਹੋ ਗਏ ਸੋਲਖੀਆਂ ਟੋਲ ਟੈਕਸ ਦੇ ਰਿਟਾਇਰਮੈਂਟ ਐਸੋਸੀਏਸ਼ਨ ਵਾਲੇ ਬੈਠੇ ਆ ਆਪਣੀ ਯੂਨੀਅਨ ਦੇ ਨਾਲ ਹੀ ਵੀ ਸਾਨੂੰ ਸਾਡੇ ਹੱਕ ਦਿਓ। ਸਾਢੇ ਪੰਜ ਛੇ ਸਾਲਾਂ ਦਾ ਇੱਕ ਇਤਿਹਾਸਕ ਰਿਕਾਰਡ ਆ ਐਡਾ ਲੰਬਾ ਧਰਨਾ ਦੇਣਾ। ਅਜੇ ਤੱਕ ਕਿਸੇ ਨੇ ਐਡਾ ਲੰਬਾ ਧਰਨਾ ਦਿੱਤਾ, ਪਰ ਅੱਜ ਤੱਕ ਇਸ ਤੋਂ ਪਹਿਲਾਂ Congress ਸਰਕਾਰ ਸੀ, ਹੁਣ Aam Aadmi Party ਦੀ ਸਰਕਾਰ, ਕਿਸੇ ਨੇ ਵੀ ਟੋਲ ਟੈਕਸ 'ਤੇ ਜਾ ਕੇ ਨਹੀਂ ਪੁੱਛਿਆ ਵੀ ਤੁਸੀਂ ਕਿਉਂ ਬੈਠੇ ਹੋ, ਤੁਹਾਡੀ ਕੀ ਤਕਲੀਫ ਹੈ।
ਉਮੀਦ ਹੈ?
ਹੱਲ ਕਰਨੇ ਤਾਂ ਬਹੁਤ ਦੂਰ ਦੀ ਗੱਲ ਆ।
ਉਮੀਦ ਹੈਗੀ?
ਬਿਲਕੁਲ ਜੀ, ਹੁਣ ਕੋਈ ਉਮੀਦ ਨਹੀਂ ਇਹਨਾਂ ਨੂੰ। ਬ- ਬਹੁਤ ਕਹਿ ਕੇ ਦੇਖ ਲਏ। ਇਹ ਟਾਈਮ ਦੇ ਦਿੰਦੇ ਨੇ, ਸਾਡੇ ਕੋਲ ਰਿਕਾਰਡ ਪਿਆ ਇਹਨਾਂ ਦਾ, ਟਾਈਮ ਦੇ ਦਿੰਦੇ ਨੇ ਲੈਟਰ ਰਾਹੀਂ ਵੀ ਤੁਸੀਂ ਕੱਲ੍ਹ ਨੂੰ ਜੀ, ਅੱਜ ਤੋਂ ਹਫ ਹਫ਼ਤੇ ਬਾਅਦ ਪੰਜ ਤਰੀਕ ਨੂੰ ਤੁਸੀਂ ਸਾਢੇ ਬਾਰਾਂ ਆ ਜਿਓ, ਤੁਸੀਂ ਚਾਰ ਵਜੇ ਆ ਜਿਓ, ਤੁਹਾਡੀ ਫਲਾਣੇ ਨਾਲ ਮੀਟਿੰਗ ਕਰਾਉਂਦੇ ਆ। ਕਿਸੇ ਨੂੰ ਨਹੀਂ। ਆਲ Punjab ਦੇ ਜਿਹੜੇ ਇਹਨਾਂ ਦੇ ਐਮ ਐਲ ਏਜ਼ ਨੇ, ਹਰ ਇਲਾਕੇ 'ਚੋਂ ਸਾਡੀ ਐਸੋਸੀਏਸ਼ਨ ਨੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਆ, ਉਹ ਵੀ ਕਹਿ ਦਿੰਦੇ ਜੀ ਕਰਾ ਦਿੰਦੇ ਆ, ਕੁਛ ਨਹੀਂ ਹੱਲ।
ਕਿਹੜੇ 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 ਰੈਂਕ ਦੇ ਅਧਿਕਾਰੀ ਜਿਹੜੇ ਆ ਉੱਥੇ ਹੋ ਰਹੇ ਨੇ, ਇਕੱਠੇ ਹੋ ਰਹੇ ਨੇ?
ਸਿਪਾਹੀ ਤੋਂ ਲੈ ਕੇ ਜੀ ਕੰਪਨੀ ਕਮਾਂਡਰ ਤੱਕ, ਯਾਨੀ ਕਿ ਜਿੱਦਾਂ ਮੈਂ ਕੰਪਨੀ ਕਮਾਂਡਰ ਹਾਂ, Punjab ਪੁਲਿਸ ਦੀ ਲੈਂਗੁਏਜ 'ਚ ਇੰਸਪੈਕਟਰ Punjab ਹੋਮ ਗਾਰਡਸ ਬੋਲ ਦਿੰਦੇ ਆ, ਉਹ ਡਿਪਾਰਟਮੈਂਟ ਦੀ ਲੈਂਗੁਏਜ ਵਿੱਚ ਕੰਪਨੀ ਕਮਾਂਡਰ ਬੋਲ ਦਿੰਦੇ ਆ, ਕੰਪਨੀ ਕਮਾਂਡਰ ਤੱਕ ਜਾਣੀ ਧਰਨਾ ਦੇ ਰਹੇ ਆ।
ਜੀ। ਜੀ।
ਦੇਖੋ ਜੀ, ਆਮ ਬੰਦਿਆਂ ਨੂੰ ਅਸੀਂ ਵੋਟਾਂ ਪਾ ਕੇ ਖਾਸ ਬਣਾਤਾ ਅਤੇ ਸਾਡੀਆਂ ਵੋਟਾਂ ਦੇ ਨਾਲ ਹੀ ਇਹਨਾਂ ਨੂੰ ਪੈਨਸ਼ਨ ਮਿਲਣੀ ਆ। ਜਿਹੜੇ ਅੱਜ ਇੱਕ ਆਮ ਬੰਦੇ ਐਮ ਐਲ ਏ ਬਣ ਕੇ ਗਏ ਨੇ, ਇਹਨਾਂ ਨੂੰ ਪੈਨਸ਼ਨ ਵੀ ਮਿਲਣੀ, ਇਹਨਾਂ ਨੂੰ ਤਨਖਾਹ ਵੀ ਮਿਲਦੀ, ਇਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ, ਤੁਹਾਨੂੰ ਵੀ ਪਤਾ ਕਿੰਨੀਆਂ ਸਹੂਲਤਾਂ ਮਿਲਦੀਆਂ। ਲੇਕਿਨ ਜੇ ਸਾਡੀ ਵੋਟ ਦੇ ਨਾਲ ਸਾਨੂੰ ਪੈਨਸ਼ਨ ਨਹੀਂ, ਫਿਰ ਸਾਡੀ ਵੋਟ ਨਾਲ ਇਹਨਾਂ ਨੂੰ ਕਿਉਂ ਪੈਨਸ਼ਨ?
ਕੀ ਕਿਹਾ ਜਾ ਸਕਦਾ ਮੁਲਾਜ਼ਮ ਵਰਗ ਦੁਖੀ?
ਦੁਖੀ। ਅੱਗੇ ਤੋਂ ਫਿਰ ਅਸੀਂ ਵੋਟਾਂ ਨਹੀਂ ਪਾਵਾਂਗੇ। ਪਹਿਲਾਂ ਮੁਲਾਜ਼ਮਾਂ ਨੇ Congress ਨੂੰ ਇਹੀ ਕਿਹਾ ਸੀ ਨਾ ਵੀ ਤੁਸੀਂ ਇੱਥੇ ਜਿੱਤ ਕੇ ਦਿਖਾਇਓ, ਵੀ ਤੁਸੀਂ ਸਾਨੂੰ ਨਹੀਂ ਕੁਛ ਦਿੱਤਾ, ਜਿੱਤ ਕੇ ਦਿਖਾਇਓ। ਉਹ ਗਏ। ਮਾਨ ਸਾਹਿਬ ਨੇ ਖੁਦ ਕਿਹਾ, ਮੇਰੇ ਕੋਲ ਫੋਨ ਦੇ ਵਿੱਚ ਫੋਟੋ ਹੈ, ਤੁਹਾਨੂੰ ਦਿਖਾ ਦੇਣਾ ਮੀਤ ਹੇਅਰ ਸਾਹਿਬ ਦੀ, ਮੀਤ ਹੇਅਰ ਸਾਹਿਬ ਦੀ ਫੋਟੋ ਆ। ਉਹਨਾਂ ਨੇ ਅਖਬਾਰ 'ਚ ਬਿਆਨ ਦਿੱਤਾ ਸੀ, ਉਹਦੇ 'ਚ ਇਹਨਾਂ ਨੇ ਕਿਹਾ ਵੀ ਸਰਕਾਰ ਨੂੰ Punjab ਹੋਮਗਾਰਡ ਦੇ ਮੁਲਾਜ਼ਮਾਂ ਦੀਆਂ ਕੁਰਬਾਨੀਆਂ ਦਾ ਮੁੱਲ ਮੋੜਨਾ ਚਾਹੀਦਾ। ਅਤੇ ਬਟ ਚਲੋ ਉਹ ਦੂਜੀ ਸਰਕਾਰ ਸੀ। ਜ਼ੂਮ ਕਰ ਸਕਦੇ ਹੋ ਤੁਸੀਂ, ਇਹ ਕੀ ਖਬਰ ਹੈ, ਮੀਤ ਹੇਅਰ ਸਾਹਿਬ ਦੀ ਖਬਰ ਹੈ Congress ਨੂੰ ਵੀ Punjab ਹੋਮਗਾਰਡ ਦੇ ਕੁਰਬਾਨੀਆਂ ਦਾ ਮੁੱਲ ਮੋੜਨਾ ਚਾਹੀਦਾ।
ਜੀ ਜੀ
ਚਲੋ Congress ਨੇ ਨਹੀਂ ਮੋੜਿਆ, ਹੁਣ ਤਾਂ ਸਰਕਾਰ ਇਹਨਾਂ ਦੀ ਆ, ਇਹਨਾਂ ਤੋਂ ਉਦੋਂ ਵੱਸ ਨਹੀਂ ਚੱਲਿਆ।
ਜੀ।
ਬਟ ਹੁਣ ਤਾਂ ਇਹ ਸੋਚ ਸਕਦੇ ਆ ਨਾ, ਹੁਣ ਤਾਂ ਜਾਇਜ਼ ਆ, ਸੁਪਰੀਮ ਕੋਰਟ ਨੇ ਵੀ ਆਰਡਰ ਕਰੇ ਹੋਏ ਆ, ਠੀਕ ਹੈ, ਅਤੇ ਹੁਣ ਸਰਕਾਰ ਵੀ ਇਹਨਾਂ ਦੀ ਆ, ਅਤੇ ਹੁਣ ਸਾਡੀਆਂ ਕੁਰਬਾਨੀ ਦਾ ਮੁੱਲ ਕਿਉਂ ਨਹੀਂ ਮੁੜਦਾ?
ਇਹ ਯੂਨੀਫਾਰਮ 'ਚ ਕਰੋਗੇ ਜਾਂ ਸਿਵਲ ਵਰਦੀ 'ਚ ਪ੍ਰਦਰਸ਼ਨ ਜਿਹੜਾ ਤੁਹਾਡਾ?
ਸਾਰੇ ਮੁਲਾਜ਼ਮ ਜਿਸ ਤਰ੍ਹਾਂ ਵੀ ਜਿਸ ਡਿਊਟੀ 'ਤੇ ਹੋਣਗੇ, ਜਿਹੜੇ ਡਿਊਟੀ 'ਤੇ ਹੋਣਗੇ ਉਹ ਇਸ ਤਰ੍ਹਾਂ ਵਰਦੀ 'ਚ ਜਾਣਗੇ, ਜਿਹੜੇ ਉੱਦਾਂ ਡਿਊਟੀ ਤੋਂ ਆਫ ਹੋਣਗੇ ਉਹ ਸਿਵਲ 'ਚ ਵੀ ਜਾਣਗੇ, ਜਿਹੜੇ ਰਿਟਾਇਰਮੈਂਟ ਆ ਉਹ ਵੀ ਜਾਣਗੇ, ਨਾਲ ਕਿਸਾਨ ਜਥੇਬੰਦੀਆਂ ਵੀ ਨਾਲ।
ਇਹ ਪੂਰੇ Punjab ਦੇ ਮੁਲਾਜ਼ਮ?
ਹਾਂਜੀ, ਪੂਰੇ Punjab ਹੋਮਗਾਰਡ ਜਿਹੜੀ ਆ, ਆਲ Punjab ਦੀ ਹੋਮਗਾਰਡਸ ਉੱਥੇ ਜਾਊਗੀ, ਬੱਸਾਂ ਭਰ ਕੇ ਜਾਣਗੇ ਅਤੇ ਨਾਲ ਕਿਸਾਨ ਜਥੇਬੰਦੀਆਂ ਵੀ ਮਦਦ ਕਰ ਰਹੀਆਂ ਨੇ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।